ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਵਿਸ਼ਵਕਰਮਾ ਸਕੀਮ ਤਹਿਤ ਜਿਹੜੀ ਚੱਲ ਰਹੇ ਨੇ ਕੋਰਸ, ਉਹਨਾਂ ਬਾਰੇ, ਕਿਵੇਂ ਉਹਨਾਂ ਵਿੱਚ ਜਿਹੜੀ ਮੁਫਤ ਸਿਲਾਈ ਮਸ਼ੀਨ ਮਿਲਦੀ ਹੈ, ਕਿਹੜੀਆਂ-ਕਿਹੜੀਆਂ ਔਰਤਾਂ ਨੂੰ ਮਿਲ ਸਕਦੀ ਹੈ। ਅੱਜ ਆਪਾਂ ਉਹਦੇ ਬਾਰੇ ਸਾਰੀ ਗੱਲ ਕਰਾਂਗੇ, ਕਿੰਨੇ ਪੈਸੇ ਮਿਲਦੇ ਨੇ। ਹਾਂਜੀ, ਜਿਸ ਵਿੱਚ ਆਪਾਂ ਨੂੰ ਮਿਲਣਗੇ ਪੰਦਰਾਂ ਹਜ਼ਾਰ ਰੁਪਏ। ਅਨਪੜ੍ਹ ਔਰਤਾਂ ਜਿਹੜੀਆਂ ਅਪਲਾਈ ਕਰ ਸਕਦੀਆਂ। ਇਹਦੇ ਵਿੱਚ ਕਈ ਤਰ੍ਹਾਂ ਦੇ ਪੇਸ਼ੇ ਨੇ, ਇਹ ਸਾਰੇ ਤਰ੍ਹਾਂ ਦੇ ਜਿਹੜੇ ਲੋਕ ਨੇ ਉਹ ਇਸ ਸਕੀਮ ਦਾ ਜਿਹੜਾ ਲਾਭ ਉਹ ਲੈ ਸਕਦੇ ਨੇ, ਜਿਹਦੇ ਵਿੱਚ ਨੇ ਦਰਜੀ, ਨਾਈ, ਲੁਹਾਰ, ਤਰਖਾਣ, ਸੁਨਿਆਰ, ਜੁੱਤੇ ਬਣਾਉਣ ਵਾਲੇ, ਘੁਮਿਆਰ, ਮੱਛੀ ਫੜਨ ਵਾਲੇ। ਇਹ ਅਠਾਰਾਂ ਤਰ੍ਹਾਂ ਦੇ ਜਿਹੜੇ ਆਪਾਂ ਇਹ ਸਕੀਮ ਦਾ ਲਾਭ ਲੈ ਸਕਦੇ ਨੇ। ਹਾਂਜੀ, ਕਿਵੇਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋਗੇ, ਆਪਾਂ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਇਹ ਸਾਰੀਆਂ ਜਿਹੜੀਆਂ ਕਾਸਟਾਂ ਨੇ ਉਹਨਾਂ 'ਤੇ ਲਾਗੂ ਰਹਿਣ ਵਾਲਾ ਗਾ ਇਹ। ਹਾਂਜੀ, ਕਿਸੇ ਵੀ ਵਰਗ ਦਾ ਜਿਹੜਾ ਵਿਅਕਤੀ ਆ ਉਹ ਇਹ ਸਕੀਮਾਂ ਲਈ ਅਪਲਾਈ ਕਰ ਸਕਦਾ, ਅਗਰ ਉਹ ਇਹ ਕੰਮ ਕਰਦਾ ਗਾ। ਹਾਂਜੀ, ਇਹਨਾਂ ਸਕੀਮਾਂ ਦਾ ਲਾਹਾ ਲੈਣ ਲਈ ਆਪਾਂ ਨੂੰ ਕਿਹੜੇ ਕਿਹੜੇ ਡਾਕੂਮੈਂਟਾਂ ਦੀ ਜਿਹੜੀ ਲੋੜ ਪੈਣੀ ਆ, ਉਹਦੇ 'ਚ ਆਧਾਰ ਕਾਰਡ, ਬੈਂਕ ਦੀ ਕਾਪੀ ਅਤੇ ਦੋ ਫੋਟੋਆਂ ਅਤੇ ਰਾਸ਼ਨ ਕਾਰਡ। ਹਾਂਜੀ, ਇਹਨਾਂ ਡਾਕੂਮੈਂਟਾਂ ਦੀ ਆਪਾਂ ਨੂੰ ਇਹਦੇ ਵਿੱਚ ਲੋੜ ਪੈਣੀ ਆ। ਹਾਂਜੀ, ਜਿਹੜੀ ਇਹ ਸਕੀਮ ਆ ਮੁਫਤ ਸਿਲਾਈ ਮਸ਼ੀਨ ਸਕੀਮ, ਇਹਦੇ ਤਹਿਤ ਸੂਬੇ ਦੀਆਂ ਜਿਹੜੀਆਂ ਪੰਜ ਲੱਖ ਔਰਤਾਂ ਨੂੰ ਜਿਹੜੀ ਇਹ ਮੁਫਤ ਜਿਹੜੀ ਸਿਲਾਈ ਮਸ਼ੀਨਾਂ ਜਿਹੜੀਆਂ ਦਿੱਤੀਆਂ ਜਾਣੀਆਂ। ਇਹਦੇ ਵਿੱਚ ਦੋਨੇ ਤਰ੍ਹਾਂ ਦੀਆਂ ਔਰਤਾਂ ਆ ਜਾਂਦੀਆਂ, ਜਿੱਦਾਂ ਕੋਈ ਪੇਂਡੂ ਪਿੰਡ 'ਚ ਰਹਿੰਦਾ ਤਾਂ ਪੇਂਡੂ, ਸ਼ਹਿਰੀ ਖੇਤਰ 'ਚ ਰਹਿਣੀਆਂ ਸ਼ਹਿਰੀ ਔਰਤਾਂ ਨੂੰ, ਜਿਹੜੀਆਂ ਆਰਥਿਕ ਵਰਗ ਤੋਂ ਕਮਜ਼ੋਰ ਜਾਂ ਮਜ਼ਦੂਰ ਔਰਤਾਂ ਜਿਹੜੀਆਂ ਇਸ ਯੋਜਨਾ ਦਾ ਲਾਭ ਲੈਣਾ ਚਾਹੁੰਦੀਆਂ ਨੇ, ਤਾਂ ਉਹ ਇਸ ਸਕੀਮ ਦੇ ਤਹਿਤ ਆਪਾਂ ਉਹ ਸਿਲਾਈ ਜਿਹੜੀਆਂ ਉਹ ਸਿੱਖ ਸਕਦੀਆਂ ਨੇ। ਇਹਦੇ ਸਕੀਮ ਦੇ ਤਹਿਤ ਤੁਹਾਨੂੰ ਜਿਹੜੇ ਪੰਦਰਾਂ ਹਜ਼ਾਰ ਰੁਪਏ ਜਿਹੜੇ ਉਹ ਸਿਲਾਈ ਮਸ਼ੀਨ ਲਈ ਦਿੱਤੇ ਜਾਣਗੇ। ਹਾਂਜੀ, ਹੁਣ ਗੱਲ ਕਰ ਲੈਂਦੇ ਹਾਂ ਆਪਾਂ ਇਹਦੀ ਟ੍ਰੇਨਿੰਗ ਦੀ, ਕਿ ਇਹਦੀ ਜਿਹੜੀ ਟ੍ਰੇਨਿੰਗ ਆ ਉਹ ਕਿੱਥੇ ਲੱਗਣੀ ਆ, ਕਿਉਂਕਿ ਜਿਹੜੀ ਸਿਲਾਈ ਮਸ਼ੀਨ ਮਿਲਣੀ ਆ ਉਹ ਤੁਹਾਨੂੰ ਜਿਹੜੀ ਟ੍ਰੇਨਿੰਗ ਤੋਂ ਬਾਅਦ ਹੀ ਜਿਹੜੀ ਸਰਕਾਰ ਵੱਲੋਂ ਜਿਹੜੀ ਤੁਹਾਨੂੰ ਮੁਫਤ ਮਸ਼ੀਨ ਆ ਉਹ ਦਿੱਤੀ ਜਾਣੀ ਆ। ਹਾਂਜੀ, ਜਿਹੜੀਆਂ ਕੁਛ ਔਰਤਾਂ ਨੇ ਜਿਨ੍ਹਾਂ ਨੂੰ ਬਿਲਕੁਲ ਵੀ ਸਿਲਾਈ ਦਾ ਜਿਹੜਾ ਕੰਮ ਨਹੀਂ ਆਉਂਦਾ, ਤਾਂ ਉਹ ਵੀ ਪਹਿਲਾਂ ਟ੍ਰੇਨਿੰਗ ਲਾ ਕੇ ਫਿਰ ਉਹ ਇਸ ਸਕੀਮ ਦਾ ਜਿਹੜਾ ਲਾਹਾ ਉਹ ਲੈ ਸਕਦੀਆਂ ਨੇ, ਕਿਉਂਕਿ ਇਸ ਸਕੀਮ ਦੇ ਤਹਿਤ ਜਿਹੜੀਆਂ ਆਰਥਿਕ ਵਰਗ ਜਿਹੜੀਆਂ ਕਮਜ਼ੋਰ ਔਰਤਾਂ ਨੇ ਉਹਨਾਂ ਨੂੰ ਉੱਚਾ ਚੱਕਣ ਲਈ ਅਤੇ ਉਹਨਾਂ ਦੀ ਜ਼ਿੰਦਗੀ 'ਚ ਸੁਧਾਰ ਕਰਨ ਲਈ, ਤਾਂ ਕਿ ਉਹ ਆਤਮ ਨਿਰਭਰ ਬਣਨ, ਇਸ ਕਰਕੇ ਜਿਹੜੀ ਇਹ ਸਕੀਮ ਇਹ ਲਾਗੂ ਕੀਤੀ ਗਈ ਹੈ ਸਰਕਾਰ ਵੱਲੋਂ। ਤਾਂ ਇਹਦੇ ਵਿੱਚ ਤੁਸੀਂ ਜਿਹੜਾ ਆਪਣਾ ਫਾਰਮ ਭਰਨਾ ਗਾ, ਉਹ ਤੁਸੀਂ ਆਪਣਾ ਜਿਹੜਾ ਸੀ ਐਸ ਸੀ ਸੈਂਟਰ ਹੁੰਦੇ ਨੇ ਉਹਨਾਂ ਵਿੱਚ ਜਾ ਕੇ ਤੁਸੀਂ ਆਪਣਾ ਜਿਹੜਾ ਫਾਰਮ ਭਰ ਸਕਦੇ ਹੋ। ਹਾਂਜੀ, ਜਿਹੜੀ ਇਹਦੀ ਟ੍ਰੇਨਿੰਗ ਰਹਿਣ ਵਾਲੀ ਉਹ ਪੰਜ ਦਿਨਾਂ ਦੀ ਟ੍ਰੇਨਿੰਗ ਰਹਿਣ ਵਾਲੀ ਹੈ ਜੀ। ਤੁਹਾਨੂੰ ਪੰਜ ਸੌ ਰੁਪਏ ਪ੍ਰਤੀ ਮਹੀਨਾ ਦੇ ਹਿਸਾਬ ਨਾਲ ਜਿਹੜੇ ਪੈਸੇ ਵੀ ਮਿਲਣਗੇ ਇਹਦੇ ਵਿੱਚ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਨਹੀਂ, ਤੁਸੀਂ ਹੋਰ ਸਿੱਖਣਾ ਚਾਹੁੰਦੇ ਹੋ, ਤੁਸੀਂ ਇਹ ਟ੍ਰੇਨਿੰਗ ਨੂੰ ਪੰਦਰਾਂ ਦਿਨਾਂ ਤੱਕ ਲਾ ਸਕਦੇ ਹੋ, ਤਾਂ ਤੁਹਾਨੂੰ ਪੰਦਰਾਂ ਦਿਨਾਂ ਦੇ ਹਿਸਾਬ ਨਾਲ ਪੰਜ ਸੌ ਰੁਪਏ ਦੇ ਹਿਸਾਬ ਨਾਲ ਤੁਹਾਨੂੰ ਛੇ ਹਜ਼ਾਰ ਰੁਪਏ ਜਿਹੜਾ ਉਹ ਮਿਲਣਗੇ, ਅਤੇ ਛੇ ਹਜ਼ਾਰ ਤੁਹਾਨੂੰ ਉਹ ਮਿਲਣਗੇ, ਬਾਕੀ ਜਿਹੜੀ ਮਸ਼ੀਨ ਵਾਸਤੇ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਉਹ ਤੁਹਾਨੂੰ ਅਲੱਗ ਤੋਂ ਮਿਲਣਗੇ। ਇਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਟ੍ਰੇਨਿੰਗ ਕੰਪਲੀਟ ਕਰ ਲੈਂਦੇ ਹੋ, ਤਾਂ ਇਸ ਤੋਂ ਬਾਅਦ ਤੁਹਾਨੂੰ ਇੱਕ I D ਅਤੇ ਇੱਕ ਪਹਿਚਾਣ ਪੱਤਰ ਅਲੱਗ ਤੋਂ ਜਿਹੜਾ ਉਹ ਦਿੱਤਾ ਜਾਊਗਾ। ਹਾਂਜੀ, ਇਹਨੂੰ ਅਪਲਾਈ ਕਰਨ ਲਈ ਤੁਸੀਂ ਸਭ ਤੋਂ ਪਹਿਲਾਂ ਗੂਗਲ 'ਤੇ ਜਾਣਾ, ਗੂਗਲ 'ਤੇ ਲਿਖਣਾ ਪੀ ਐਮ ਵਿਸ਼ਵਕਰਮਾ ਯੋਜਨਾ। ਹਾਂਜੀ, ਜਦੋਂ ਤੁਸੀਂ ਇਹ ਲਿਖੋਗੇ ਤਾਂ ਸਭ ਤੋਂ ਜਿਹੜੀ ਪਹਿਲੀ ਸਾਈਟ ਹੈ ਇਹਦੇ 'ਤੇ ਓਕੇ ਕਰੋਗੇ। ਹਾਂਜੀ, ਇਸ ਤੋਂ ਬਾਅਦ ਓਕੇ ਕਰਨ ਤੋਂ ਬਾਅਦ ਤੁਹਾਡੇ ਕੋਲ ਜਿਹੜਾ ਜਿਹੜਾ ਪਹਿਲਾ ਇੰਟਰਫੇਸ ਆ ਉਹ ਇੱਦਾਂ ਦਾ ਖੁੱਲ੍ਹ ਜਾਣਾ ਗਾ। ਤਾਂ ਉਹਦੇ ਵਿੱਚ ਜਿਹੜਾ ਸਕੀਮ ਬਾਰੇ ਆ ਉਹ ਸਾਰੀ ਜਾਣਕਾਰੀ ਏ ਟੂ ਜ਼ੈਡ ਦਿੱਤੀ ਹੋਈ ਹੈਗੀ, ਤੁਸੀਂ ਆਪਣਾ ਇਹਨੂੰ ਰੀਡ ਕਰ ਸਕਦੇ ਹੋ ਖੋਲ੍ਹ ਕੇ ਸਾਰਾ ਕੁਛ। ਅਤੇ ਇਹ ਸਕੀਮ ਤੁਸੀਂ ਜਦੋਂ ਆਪਣਾ ਟ੍ਰੇਨਿੰਗ ਕੰਪਲੀਟ ਕਰ ਲੈਂਦੇ ਹੋ, ਉਹ ਤੋਂ ਬਾਅਦ ਤੁਹਾਨੂੰ ਇੱਕ ਜਿਹੜਾ ਸਰਟੀਫਿਕੇਟ ਮਿਲਣਾ, ਸਰਟੀਫਿਕੇਟ ਤੋਂ ਬਾਅਦ ਤੁਹਾਨੂੰ ਦੋ ਲੱਖ ਲੱਖ ਰੁਪਏ ਦਾ ਜਿਹੜਾ ਲੋਨ ਆ ਸਰਕਾਰ ਵੱਲੋਂ ਦਿੱਤਾ ਜਾਣਾ ਆਪਣਾ ਕੰਮ ਚਲਾਉਣ ਵਾਸਤੇ।
ਜਿਹੜਾ ਉਹ ਲੱਖ ਰੁਪਏ ਦਾ ਲੋਨ ਆ, ਉਹ ਤੁਹਾਨੂੰ ਪੰਜ ਪਰਸੈਂਟ ਵਿਆਜ 'ਤੇ ਦਿੱਤਾ ਜਾ। ਹਾਂਜੀ, ਅਗਰ ਤੁਸੀਂ ਪਹਿਲੇ ਸਾਲ ਉਹ ਲੱਖ ਰੁਪਏ ਦਾ ਜਿਹੜਾ ਲੋਨ ਆ, ਉਹ ਪ੍ਰੋਪਰ ਤਰੀਕੇ ਨਾਲ ਭਰ ਦਿੰਦੇ ਹੋ, ਤਾਂ ਅਗਲੇ ਸਾਲ ਤੁਹਾਨੂੰ ਦੋ ਲੱਖ, ਇਸ ਤੋਂ ਅਗਲੇ ਸਾਲ ਤੁਹਾਨੂੰ ਤਿੰਨ ਲੱਖ, ਇੱਦਾਂ ਜਿਹੜੀ ਅਮਾਊਂਟ ਆ ਉਹ ਵੱਧਦੀ ਤੁਰੀ ਜਾਣੀ ਹੈਗੀ। ਤਾਂ ਇਹ ਬਹੁਤ ਵਧੀਆ ਤਰੀਕਾ ਗਾ, ਅਗਰ ਤੁਸੀਂ ਆਪਣਾ ਆਪਣਾ ਖੁਦ ਦਾ ਕੰਮ ਜਿਹੜਾ ਚਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਹਾਂਜੀ, ਇਸ ਯੋਜਨਾ ਤਹਿਤ ਤੇਰਾਂ ਕਰੋੜ ਦਾ ਜਿਹੜਾ ਬਜਟ ਆ ਸਰਕਾਰ ਵੱਲੋਂ ਰੱਖਿਆ ਗਿਆ ਅਤੇ ਇਹਦੇ ਵਿੱਚ ਜਿਹੜੇ ਤੁਹਾਨੂੰ ਦੱਸੀ ਤੇ ਵੀ ਅਠਾਰਾਂ ਤਰ੍ਹਾਂ ਦੇ ਜਿਹੜੇ ਵਪਾਰਿਕ ਜਿਹੜੇ ਕੰਮ ਨੇ ਉਹ ਸ਼ਾਮਲ ਨੇਗੇ। ਅਤੇ ਬਾਕੀ ਜਿਹੜਾ ਦੋ ਲੱਖ ਦਾ ਲੋਨ ਆ, ਲੱਖ ਰੁਪਏ ਦਾ ਲੋਨ ਆ, ਉਹ ਮੈਂ ਤੁਹਾਨੂੰ ਦੱਸਿਆ ਹੋਇਆ ਸੀ ਆ, ਤੁਸੀਂ ਦੇਖ ਸਕਦੇ ਹੋ ਪੰਜ ਪਰਸੈਂਟ ਦੀ ਦਰ ਨਾਲ। ਅਤੇ ਬਾਕੀ ਜਿਹੜਾ ਤੁਹਾਨੂੰ ਡਿਜੀਟਲ ਤਰੀਕੇ ਨਾਲ ਲੈਣ ਦੇਣ ਵਗੈਰਾ ਹੋਰ ਦੁਕਾਨ ਦੀ, ਹਾਂਜੀ, ਜਿੱਦਾਂ ਤੁਸੀਂ ਆਪਣਾ ਦੁਕਾਨ 'ਤੇ ਜਿਹੜਾ ਮਾਲ ਵਗੈਰਾ ਤਿਆਰ ਕਰਦੇ ਹੋ, ਉਸ 'ਚ ਵੀ ਜਿਹੜਾ ਸਰਕਾਰ ਵੱਲੋਂ ਤੁਹਾਨੂੰ ਜਿਹੜਾ ਉਹਨੂੰ ਵੇਚਣ ਵਿੱਚ ਜਿਹੜਾ ਤੁਹਾਡਾ ਯੋਗਦਾਨ ਕੀਤਾ ਜਾਊਗਾ। ਹਾਂਜੀ, ਜਿਹੜਾ ਅਪਲਾਈ ਦਾ ਪ੍ਰੋਸੈਸ ਆ, ਸਾਰੇ ਜਿਹੜੇ ਵੀ ਮਤਲਬ ਵਪਾਰੀ ਇਸ ਚੀਜ਼ ਨਾਲ ਜੁੜਨਾ ਚਾਹੁੰਦੇ ਨੇ, ਅਪਲਾਈ ਕਰਨਾ ਚਾਹੁੰਦੇ ਨੇ, ਸਾਰਿਆਂ ਵਾਸਤੇ ਜਿਹੜਾ ਅਪਲਾਈ ਦਾ ਪ੍ਰੋਸੈਸ ਸੇਮ ਰਹੂਗਾ, ਸੇਮ ਕੰਡੀਸ਼ਨਾਂ ਰਹਿਣਗੀਆਂ। ਹਾਂਜੀ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਦਾਂ ਦੀਆਂ ਗੌਰਮੈਂਟ ਦੀਆਂ ਸਕੀਮਾਂ ਵਾਲੀਆਂ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹਿੰਦਾ। ਧੰਨਵਾਦ ਜੀ, ਸ਼ੁਕਰੀਆ।